ਪੰਜਾਬ ਦੇ ਅੰਦਰ ਜਿਹੜੇ ਡੀਪੂ ਹੋਲਡਰ ਨੇ ਸਾਡੇ, ਉਹਨਾਂ ਵੱਲੋਂ ਕਈ ਵਾਰ ਡਿਮਾਂਡ ਆਉਂਦੀ ਰਹੀ ਹੈ, ਮੰਗ ਆਉਂਦੀ ਰਹੀ ਹੈ ਕਿ ਸਾਡੀ ਜਿਹੜੀ ਮਾਰਜਨ ਮਨੀ ਹੈ ਉਹਨੂੰ ਵਧਾਇਆ ਜਾਵੇ, ਕਿਉਂਕਿ ਲੰਬੇ ਅਰਸੇ ਤੋਂ ਜਿਹੜੀ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਹੈ ਉਹਦੇ ਵਿੱਚ ਕੋਈ ਵਾਧਾ ਨਹੀਂ ਸੀ ਕੀਤਾ ਗਿਆ। ਉਹਨਾਂ ਨੇ ਸਾਨੂੰ ਮਿਲ ਕੇ ਰਿਕੁਐਸਟ ਵੀ ਕੀਤੀ, ਚਿੱਠੀ ਪੱਤਰ ਰਾਹੀਂ ਵੀ ਉਹਨਾਂ ਵੱਲੋਂ ਇਹ ਮੰਗ ਪੰਜਾਬ ਸਰਕਾਰ ਕੋਲ ਰੱਖੀ ਜਾਂਦੀ ਰਹੀ ਹੈ। ਸੋ ਉਹਨਾਂ ਦੀ ਇਸ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਵੱਲੋਂ ਇੱਕ ਤਜਵੀਜ਼ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੱਗੇ ਰੱਖੀ ਸੀਗੀ ਮੰਗ ਦੇ ਆਧਾਰ ਤੇ। ਸੋ ਉਸ ਤਜਵੀਜ਼ ਨੂੰ ਪ੍ਰਵਾਨ ਕਰਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਹੀ ਮੈਂ ਸਮਝਦਾ ਵੀ ਕਿ ਇਤਿਹਾਸਕ ਫੈਸਲਾ ਜਿਹੜੇ ਡੀਪੂ ਹੋਲਡਰ ਨੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਉਣ ਦੇ ਲਈ ਚੱਕਿਆ। ਸੋ ਇਸ ਕੜੀ ਨੂੰ ਅੱਗੇ ਤੋਰਦਾ ਹੋਇਆ ਤੁਹਾਡੇ ਨਾਲ ਇਹ ਸ਼ੇਅਰ ਕਰਦਾ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਪਹਿਲੋਂ ਜਿਹੜੇ ਅਨਾਜ ਦੇ ਵਿੱਚੋਂ ਮਾਰਜਨ ਮਨੀ ਕਮਿਸ਼ਨ ਜਿਹੜੀ ਮਿਲਦੀ ਸੀਗੀ ਡੀਪੂ ਹੋਲਡਰਾਂ ਨੂੰ, ਉਹ 50 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਮਿਲਦੀ ਸੀ। ਇਹਦੇ ਵਿੱਚ ਬਹੁਤ ਵੱਡਾ ਵਾਧਾ ਕਰਦਿਆਂ 40 ਰੁਪਏ ਹੋਰ ਵਾਧਾ ਕਰਦਿਆਂ ਹੁਣ ਇਹ 50 ਰੁਪਏ ਦੀ ਥਾਂ 90 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਜਿਹੜਾ ਮਾਰਜਨ ਮਨੀ ਆ ਉਹ ਹੁਣ ਮਿਲਣੀ ਸਰਕਾਰ ਨੇ ਮਤਲਬ ਸ਼ੁਰੂ ਕੀਤੀ ਆ। ਸੋ ਇਹ ਮਾਰਜਨ ਮਨੀ ਅਪ੍ਰੈਲ 2024 ਤੋਂ ਪਿਛਲੇ 6 ਮਹੀਨੇ ਤੋਂ ਪਿੱਛੇ ਜਾ ਕੇ ਅਸੀਂ ਜਿਹੜੀ ਆ ਉਹਨਾਂ ਨੂੰ ਇਹ ਜਿਹੜੀ ਆ ਲਾਗੂ ਕੀਤੀ। 90 ਰੁਪਏ ਹੁਣ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਕਮਿਸ਼ਨ ਹੈ ਉਹਨਾਂ ਨੂੰ ਮਿਲਿਆ ਕਰੂਗੀ। ਇਹਦੀ ਅਦਾਇਗੀ ਵੀ ਸ਼ੁਰੂ ਕਰ ਦਿੱਤੀ ਹੈ। ਸੋ ਇਹਦੇ ਨਾਲ 14,400 ਜਿਹੜੇ ਰਾਸ਼ਨ ਡਿਪੂ ਨੇ ਪੰਜਾਬ ਦੇ ਅੰਦਰ 14,400, ਇਹ ਬਹੁਤ ਵੱਡਾ ਉਹਨਾਂ ਨੂੰ ਜਿਹੜਾ ਮਤਲਬ ਮੈਂ ਸਮਝਦਾ ਵੀ ਆਰਥਿਕ ਲਾਭ ਮਿਲਿਆ। ਸੋ ਇਹਦੇ ਨਾਲ ਪੰਜਾਬ ਸਰਕਾਰ ਨੇ 17 ਕਰੋੜ 40 ਲੱਖ ਰੁਪਈਆ ਆਪਣੇ ਵੱਲੋਂ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਜਾਣਾ। ਜਿਹੜਾ ਟੋਟਲ ਮਾਰਜਨ ਮਨੀ ਉਹਨਾਂ ਨੂੰ ਦਿੱਤੀ ਜਾਣੀ ਹੈ ਉਹ 78 ਕਰੋੜ 40 ਲੱਖ ਦੇ ਕਰੀਬ ਜਿਹੜੀ ਆ ਉਹ ਸਾਲਾਨਾ ਉਹਨਾਂ ਨੂੰ ਮਾਰਜਨ ਮਨੀ ਜਿਹੜੀ ਆ ਹੁਣ ਦਿੱਤੀ ਜਾਇਆ ਕਰੂ। ਪੰਜਾਬ ਦੇ ਅੰਦਰ 200 ਜੇ ਕਿਸੇ ਡਿਪੂ ਹੋਲਡਰ ਕੋਲ ਕਾਰਡ ਨੇ, ਤੇ ਜੇ ਪਰ ਕਾਰਡ ਦੇ ਉੱਤੇ ਅਸੀਂ 4 ਜੀ ਲਾਈਏ, ਕਿਤੇ 3 ਹੋ ਸਕਦੇ ਆ, ਕਿਤੇ 5 ਹੋ ਸਕਦੇ ਆ, ਤੇ 800 ਲਾਭਪਾਤਰੀ ਬਣਦੇ ਆ। ਤੇ ਇਹਨਾਂ 200 ਕਾਰਡ ਦੇ ਉੱਤੇ ਪਹਿਲੋਂ ਉਹਨਾਂ ਨੂੰ 24,000 ਰੁਪਈਆ ਸਾਲਾਨਾ ਜਿਹੜੀ ਉਹ ਮਾਰਜਨ ਮਨੀ ਜਾਂਦੀ ਸੀਗੀ, ਕਮਿਸ਼ਨ ਉਹਨਾਂ ਨੂੰ ਜਾਂਦਾ ਸੀਗਾ, ਜਿਹੜਾ ਹੁਣ ਵੱਧ ਕੇ 43,200 ਰੁਪਈਆ ਸਾਲਾਨਾ ਹੁਣ ਮਾਰਜਨ ਮਨੀ ਜਿਹੜੀ ਉਹਨਾਂ ਦੇ ਖਾਤੇ 'ਚ ਜਾਇਆ ਕਰੂਗੀ। ਉਂਝ।